ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਭਾਈ ਮੱਖਣ ਸ਼ਾਹ ਜੀ ਦੀ ਸਾਖੀ ਸਰਵਣ ਕਰਾਂਗੇ ਜੀ। ਸਿੱਖਾਂ ਦੀ ਤਾਕਤ ਨੂੰ ਖਤਮ ਕਰਨ ਲਈ ਗੈਰਾਂ ਵੱਲੋਂ ਮੁੱਢ ਤੋਂ ਹੀ ਹੀਲੇ ਹੁੰਦੇ ਆਏ ਹਨ। ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਕਦੇ ਬ੍ਰਾਹਮਣ, ਕਦੇ ਕਾਜ਼ੀ, ਮੁੱਲਾ, ਕਦੇ ਜੋਗੀ ਇਸ ਨੂੰ ਤਬਾਹ ਕਰਨ ਦੇ ਨਾਕਾਮ ਯਤਨ ਕਰਨ ਲੱਗ ਪਏ ਸਨ। ਵੇਲੇ ਦੀ ਹਕੂਮਤ ਨੇ ਵੀ ਘੱਟ ਨਾ ਕੀਤੀ, ਜਿਸ ਦੀ ਪ੍ਰੋੜਤਾ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਹੁੰਦੀ ਹੈ। ਜਿੱਥੇ ਸ਼ਹਾਦਤ ਵਿੱਚ ਹਕੂਮਤ ਦਾ ਹੱਥ ਸੀ, ਉੱਥੇ ਉਸ ਸਮੇਂ ਦੇ ਕਾਜ਼ੀ, ਮੁਲਾਣੇ, ਬ੍ਰਾਹਮਣ ਤੇ ਰਿਸ਼ਤੇਦਾਰਾਂ ਵਿੱਚੋਂ ਕੁਝ ਗੁਰੂ ਧਰੋਹੀ ਸਨ। ਰਾਮ ਰਾਏ ਗੁਰੂ ਹਰ ਰਾਏ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਉਹਨਾਂ ਨੂੰ ਖਰੀਦਣ ਤੇ ਗੁਰੂ ਹਰਕ੍ਰਿਸ਼ਨ ਜੀ ਦੇ ਮੁਕਾਬਲੇ ਤੇ ਦੇਹਰਾਦੂਨ ਵਿਖੇ ਡੇਰਾ ਸਥਾਪਿਤ ਕਰਵਾ ਕੇ ਗੁਰੂ ਘਰ ਦਾ ਵਿਰੋਧ ਕਰਨ ਵਿੱਚ ਹਕੂਮਤ ਯਤਨ ਕਰਦੀ ਰਹੀ। ਇਹ ਵੱਖਰੀ ਗੱਲ ਹੈ ਕਿ ਉਹ ਇਸ ਵਿੱਚ ਕਾਮਯਾਬ ਨਾ ਹੋ ਸਕੀ। ਗੁਰੂ ਸਾਹਿਬ ਮੁੱਢ ਤੋਂ ਹੀ ਸਿੱਖਾਂ ਦੀ ਪ੍ਰੀਖਿਆ ਲੈਂਦੇ ਆ ਰਹੇ ਸਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਕੌਮ ਹਰ ਮੈਦਾਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਸਕੇ। ਇਤਿਹਾਸ ਨੇ ਇਹੋ ਜਿਹੀਆਂ ਕਈ ਸਾਖੀਆਂ ਪੇਸ਼ ਕੀਤੀਆਂ ਹਨ, ਜਿਨ੍ਹਾਂ ਤੋਂ ਸਪਸ਼ਟ ਹੁੰਦਾ ਹੈ ਕਿ ਸਿੱਖਾਂ ਦੀਆਂ ਦਿਮਾਗੀ, ਮਾਨਸਿਕ, ਆਤਮਿਕ ਅਤੇ ਸਰੀਰਕ ਅਵਸਥਾਵਾਂ ਵੀ ਕਾਫੀ ਉੱਚੀਆਂ ਹੋ ਚੁੱਕੀਆਂ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਸਿੱਖਾਂ ਦੇ ਇਮਤਿਹਾਨ ਲਈ ਇੱਕ ਕੌਤਕ ਕੀਤਾ ਕਿ ਜੋਤੀ ਜੋਤ ਸਮਾਉਣ ਸਮੇਂ ਇਹ ਕਹਿ ਕੇ ਕਿ ਬਾਬਾ ਬਕਾਲੇ ਹੈ, ਸਿੱਖਾਂ ਨੂੰ ਸਹੀ ਗੁਰੂ ਦੀ ਜਾਣਕਾਰੀ ਲੈਣ ਲਈ ਇਮਤਿਹਾਨ ਵਿੱਚ ਪਾ ਗਏ। ਭਾਵ ਤਾਂ ਸਪਸ਼ਟ ਸੀ ਕਿ ਗੁਰੂ ਜੋਤ ਹੁਣ ਬਕਾਲੇ ਵਿੱਚ ਹੈ। ਜਦੋਂ ਗੁਰੂ ਦੇ ਸਿੱਖਾਂ ਨੇ ਸੁਣਿਆ ਤੇ ਪਤਾ ਲੱਗਾ ਕਿ ਗੁਰਗੱਦੀ ਦੀ ਜ਼ਿੰਮੇਵਾਰੀ ਹੁਣ ਬਕਾਲੇ ਵਾਲੇ ਬਾਬੇ ਉੱਤੇ ਹੈ, ਤਾਂ ਵਹੀਰਾਂ ਉੱਧਰ ਨੂੰ ਪਾ ਦਿੱਤੀਆਂ। ਅੱਗੋਂ ਕਈ ਦਾਅਵੇਦਾਰ ਵੀ ਮੌਕਾ ਪਾ ਕੇ ਬਕਾਲੇ ਆ ਪੁੱਜੇ। ਉਹਨਾਂ ਸਾਰਿਆਂ ਨੇ ਆਪਣੇ ਬਾਰੇ ਗੁਰੂ ਹੋਣ ਦਾ ਐਲਾਨ ਕਰ ਦਿੱਤਾ। ਇਹਨਾਂ ਸਾਰਿਆਂ ਵਿੱਚੋਂ ਧੀਰਮੱਲ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੋਤਰਾ ਸੀ ਤੇ ਬਾਬੇ ਗੁਰਦਿੱਤੇ ਜੀ ਦਾ ਫਰਜ਼ੰਦ ਸੀ, ਨੇ ਆਪਣੇ ਸਾਰੇ ਮਸੰਦ ਆਪਣੇ ਘੇਰੇ ਵਿੱਚ ਲੈ ਕੇ ਸਭ ਤੋਂ ਵੱਧ ਅਡੰਬਰ ਕਰ ਗੁਰਗੱਦੀ ਦਾ ਸਹੀ ਵਾਰਿਸ ਬਣਨ ਦਾ ਯਤਨ ਕੀਤਾ। ਉਸਨੇ ਕਈ ਬਦਮਾਸ਼ ਤੇ ਗੁੰਡਾ ਤਬੀਅਤ ਬੰਦਿਆਂ ਨੂੰ ਵੀ ਬੁਲਾ ਕੇ ਆਪਣੇ ਕੋਲ ਰੱਖ ਲਿਆ। ਉਸ ਵਿੱਚ ਗੁਰੂ ਜੋਤ ਤਾਂ ਸੀ ਹੀ ਨਹੀਂ, ਉਹ ਤਾਂ ਤਾਕਤ ਨਾਲ ਗੁਰੂ ਬਣਨਾ ਚਾਹੁੰਦਾ ਸੀ। ਉਹ ਸਮਝਦਾ ਸੀ ਕਿ ਜਦ ਗੁਰੂ ਜੋਤ ਪ੍ਰਗਟ ਹੋ ਗਈ ਤਾਂ ਉਸ ਨਾਲ ਟੱਕਰ ਲਈ ਤਾਕਤ ਤੇ ਦਿਖਾਵੇ ਦੀ ਲੋੜ ਪਏਗੀ ਤੇ ਉਹ ਇਹਨਾਂ ਯਤਨਾਂ ਨਾਲ ਗੁਰਗੱਦੀ ਉੱਤੇ ਹੱਕ ਜਮਾਉਣ ਵਿੱਚ ਕਾਮਯਾਬ ਹੋ ਜਾਵੇਗਾ। ਦੂਜੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਇਸ ਵੇਲੇ ਬਕਾਲੇ ਵਿੱਚ ਸਨ ਤੇ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ, ਨੂੰ ਪਤਾ ਲੱਗ ਚੁੱਕਾ ਸੀ ਕਿ ਗੁਰਗੱਦੀ ਦੀ ਜ਼ਿੰਮੇਵਾਰੀ ਉਹਨਾਂ ਉੱਤੇ ਆ ਚੁੱਕੀ ਹੈ, ਪਰ ਉਹ ਜਾਣ ਬੁੱਝ ਕੇ ਗੁਰੂ ਦੇ ਸਿੱਖਾਂ ਦੀ ਪ੍ਰੀਖਿਆ ਹਿੱਤ ਪ੍ਰਗਟ ਹੀ ਨਾ ਹੋਏ ਤੇ ਉਹਨਾਂ ਆਪਣਾ ਜੀਵਨ ਉਸੇ ਤਰ੍ਹਾਂ ਕਿਰਤਕਾਰ ਤੇ ਭਜਨ ਬੰਦਗੀ ਵਿੱਚ ਹੀ ਗੁਜ਼ਾਰਨਾ ਜਾਰੀ ਰੱਖਿਆ।
ਸੰਗਤਾਂ ਦੂਰੋਂ ਨੇੜਿਓਂ ਗੁਰੂ ਘਰ ਲਈ ਮਾਇਆ, ਰਸਦ ਆਦਿ ਲੈ ਕੇ ਪੁੱਜਦੀਆਂ ਤਾਂ ਅੱਗੋਂ ਅਖੌਤੀ ਗੁਰੂਆਂ ਦੇ ਮਸੰਦ ਉਹਨਾਂ ਨੂੰ ਪ੍ਰੇਰ ਕੇ ਆਪਣੇ ਆਪਣੇ ਗੁਰੂ ਦੇ ਡੇਰੇ ਤੇ ਲੈ ਜਾਂਦੇ। ਉਹਨਾਂ ਨੂੰ ਅਨੇਕਾਂ ਵਰ ਆਦਿ ਦੇ ਕੇ ਲੁੱਟ ਲੈਂਦੇ। ਲਗਭਗ 4 ਮਹੀਨੇ ਇਹ ਹਾਲਤ ਜਾਰੀ ਰਹੀ। ਸਿਆਣੇ ਗੁਰਸਿੱਖ ਇਸ ਦੀ ਭਾਲ ਵਿੱਚ ਸਨ ਕਿ ਅਸਲੀ ਗੁਰੂ ਕੌਣ ਹੈ, ਕਿਉਂਕਿ ਇਹਨਾਂ ਅਖੌਤੀ ਗੁਰੂਆਂ ਦਾ ਵਿਵਹਾਰ ਨਿਰੋਲ ਮਾਇਆ ਪ੍ਰਸਤੀ ਵਾਲਾ ਸੀ। ਭਾਈ ਮੱਖਣ ਸ਼ਾਹ, ਜੋ ਕਿ ਭਾਈ ਮਨਸੁਖ ਦੀ ਤਰ੍ਹਾਂ ਇੱਕ ਕਿਰਤੀ ਪ੍ਰਚਾਰਕ ਸੀ, ਵਿਦੇਸ਼ਾਂ ਵਿੱਚ ਜਾ ਕੇ ਵਪਾਰ ਆਦਿ ਕਰਦਾ ਸੀ ਤੇ ਗੁਰੂ ਦੇ ਸਿੱਖਾਂ ਕੋਲੋਂ ਦਸਵੰਧ ਆਦਿ ਦੀ ਮਾਇਆ ਇਕੱਤਰ ਕਰਕੇ ਗੁਰੂ ਦੇ ਘਰ ਪਹੁੰਚਾਉਂਦਾ ਸੀ। ਜਦ ਉਹ ਵਪਾਰ ਲਈ ਬਾਹਰ ਗਿਆ ਸੀ ਤਾਂ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਸਨ, ਪਰ ਜਦੋਂ ਹੁਣ ਉਹ ਵਾਪਸ ਦਿੱਲੀ ਪੁੱਜਾ ਤਾਂ ਪਤਾ ਲੱਗਾ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਵਿਖੇ ਜੋਤੀ ਜੋਤ ਸਮਾ ਗਏ ਸਨ ਤੇ ਉਹਨਾਂ ਦੀ ਹਦਾਇਤ ਅਨੁਸਾਰ ਗੁਰਗੱਦੀ ਦੀ ਜ਼ਿੰਮੇਵਾਰੀ ਹੁਣ ਬਕਾਲੇ ਵਾਲੇ ਬਾਬੇ ਤੇ ਹੈ। ਉਹ ਹੋਰ ਗੁਰਸਿੱਖਾਂ ਸਮੇਤ ਬਕਾਲੇ ਪੁੱਜਾ। ਉਸ ਸਮੇਂ ਮੁਤਾਬਕ ਆਪਣੀ ਹਿਫਾਜ਼ਤ ਲਈ ਆਪਣੇ ਕੋਲ ਹਥਿਆਰ ਆਦਿ ਰੱਖਣਾ ਹਰ ਇੱਕ ਗੁਰਸਿੱਖ ਜ਼ਰੂਰੀ ਸਮਝਦਾ ਸੀ। ਖਾਸ ਕਰ ਵਪਾਰੀ ਅਤੇ ਸਿੱਖ ਪ੍ਰਚਾਰਕ ਹਥਿਆਰਬੰਦ ਅਮਲਾ ਨਾਲ ਰੱਖਦੇ ਸਨ। ਇਸ ਲਈ ਮੱਖਣ ਸ਼ਾਹ ਕੋਲ ਵੀ ਪੂਰੇ ਹਥਿਆਰ ਸਨ। ਉਹ ਆਪਣੇ ਸਾਥੀਆਂ ਸਮੇਤ ਬਕਾਲੇ ਪੁੱਜਿਆ। ਅੱਗੋਂ ਉਸਨੇ ਕਈ ਮਸੰਦਾਂ ਨੇ ਆ ਘੇਰਾ ਪਾਇਆ ਤੇ ਆਪਣੇ ਅਖੌਤੀ ਗੁਰੂ ਦੀ ਮਹਾਨਤਾ ਦਰਸਾਉਣ ਲੱਗ ਪਏ। ਭਾਈ ਮੱਖਣ ਸ਼ਾਹ ਜੀ ਤਾੜ ਗਏ ਕਿ ਇਹ ਹੇਰਾਫੇਰੀ ਤੇ ਪਖੰਡ ਹੈ। ਜਿਸ ਤਰ੍ਹਾਂ ਇਹ ਮਸੰਦ ਸਾਨੂੰ ਪ੍ਰੇਰਨ ਦਾ ਉੱਦਮ ਕਰ ਰਹੇ ਹਨ, ਸੱਚੇ ਗੁਰੂ ਨੂੰ ਤਾਂ ਇਸ ਤਰ੍ਹਾਂ ਦੀ ਲੋੜ ਨਹੀਂ ਹੈ ਕਿ ਏਜੰਟਾਂ ਦੇ ਰਾਹੀਂ ਆਪਣਾ ਪ੍ਰਚਾਰ ਕਰਵਾਏ। ਪਰ ਇਸ ਦੁਚਿੱਤੀ ਵਿੱਚੋਂ ਉਸ ਨੂੰ ਇਹ ਤਦਬੀਰ ਸੁੱਝੀ ਕਿ ਸੱਚੇ ਸਤਿਗੁਰੂ ਨੂੰ ਲੱਭਣ ਲਈ ਤੇ ਪਖੰਡੀਆਂ ਭੇਖੀਆਂ ਦਾ ਪਾਜ ਉਘੇੜਨ ਲਈ ਇੱਕ ਖਾਸ ਤਰੀਕਾ ਵਰਤਿਆ ਜਾਵੇ। ਸੱਚਾ ਪਾਤਸ਼ਾਹ ਸਰਬ ਕਲਾ ਸਮਰੱਥ ਹੈ ਤੇ ਹਰ ਇੱਕ ਦੇ ਦਿਲ ਦੀ ਸਮਝਦਾ ਹੈ। ਉਹ 500 ਮੋਹਰਾਂ ਦਸਵੰਧ ਵਜੋਂ ਲੈ ਕੇ ਆਇਆ ਸੀ। ਉਸਨੇ ਇਹ ਮਨ ਵਿੱਚ ਧਾਰ ਲਈ ਕਿ ਸੱਚਾ ਪਾਤਸ਼ਾਹ ਆਪਣੇ ਆਪ ਹੀ ਗੁਰੂ ਘਰ ਦੀ ਅਮਾਨਤ ਨੂੰ ਮੰਗ ਲਵੇਗਾ। ਇਸ ਤਰ੍ਹਾਂ ਉਸਨੇ ਦੋ ਦੋ ਮੋਹਰਾਂ ਹਰੇਕ ਅਖੌਤੀ ਗੁਰੂ ਅੱਗੇ ਰੱਖਣੀਆਂ ਆਰੰਭ ਦਿੱਤੀਆਂ। ਹਰੇਕ ਅਖੌਤੀ ਗੁਰੂ ਨੇ ਉਸ ਨੂੰ ਵਰ ਦਿੱਤਾ ਤੇ ਆਸ਼ੀਰਵਾਦ ਦਿੱਤਾ ਤੇ ਸਿਰੋਪਾ ਦਿੱਤਾ, ਪਰ ਉਸ ਦੇ ਮਨ ਦੀ ਗੱਲ ਕੋਈ ਵੀ ਸਮਝ ਨਾ ਸਕਿਆ। ਨਿਰਾਸ਼ ਹੋ ਕੇ ਉਸਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਉਸ ਨੂੰ ਸਹੀ ਗੁਰੂ ਦਾ ਦੀਦਾਰ ਹੋਵੇ। ਆਖਿਰ ਪਤਾ ਕਰਾਉਣ ਤੇ ਇੱਕ ਸੂਹ ਨੇ ਉਸ ਦੇ ਕੰਨ ਵਿੱਚ ਹੋਰ ਪਈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਉੱਥੇ ਰਹਿੰਦੇ ਹਨ, ਕਿਉਂਕਿ ਰਿਸ਼ਤੇ ਵਿੱਚ ਉਹ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬੇ ਦਾਦੇ ਹੀ ਲੱਗਦੇ ਹਨ, ਇਸ ਲਈ ਹੋ ਸਕਦਾ ਹੈ ਉਹ ਕਿਤੇ ਗੁਰੂ ਨਾ ਹੋਣ।
ਸੋ ਉਹ ਉਹਨਾਂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਕੇ ਪੁੱਜਾ ਤਾਂ ਉਸੇ ਤਰ੍ਹਾਂ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ। ਤਾਂ ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਹੱਸ ਪਏ ਤੇ ਕਹਿਣ ਲੱਗੇ ਕਿ ਗੁਰੂ ਘਰ ਦੀ ਅਮਾਨਤ 500 ਮੋਹਰਾਂ ਦੀ ਬਜਾਏ ਦੋ ਮੋਹਰਾਂ ਹੀ ਭੇਟ ਕਰ ਰਹੇ ਹੋ, ਕੀ ਕਾਰਨ ਹੈ? ਭਾਈ ਮੱਖਣ ਸ਼ਾਹ ਦੀ ਖੁਸ਼ੀ ਦੀ ਹੱਦ ਨਾ ਰਹੀ। ਕੋਠੇ ਉੱਤੇ ਚੜ੍ਹ ਕੇ ਉਸਨੇ ਉੱਚੀ ਉੱਚੀ ਹੋਕਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਬਕਾਲੇ ਵਿੱਚ ਸਾਰੇ ਗੁਰੂ ਦੇ ਸਿੱਖ ਭੇਟਾ ਲੈ ਕੇ ਗੁਰੂ ਦਰਸ਼ਨਾਂ ਲਈ ਆ ਇਕੱਠੇ ਹੋਏ। ਦਾਅਵੇਦਾਰ ਗੁਰੂ ਹੁਣ ਦਾਲ ਨਾ ਗਲਦੀ ਵੇਖ ਕੇ ਬਕਾਲਾ ਛੱਡ ਕੇ ਆਪਣੇ ਆਪਣੇ ਰਾਹ ਪਏ। ਪਰ ਧੀਰਮਲ ਨੇ ਬਾਜ਼ੀ ਹਰਦੀ ਵੇਖ ਕੇ ਸ਼ੀਂਹੇ ਮਸੰਦ ਦੇ ਰਾਹੀਂ ਇੱਕ ਹੋਰ ਹੱਥ ਖੇਡਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਕੱਲੇ ਵੇਖ ਕੇ ਬੰਦੂਕ ਦਾ ਫਾਇਰ ਕੀਤਾ, ਪਰ ਨਿਸ਼ਾਨਾ ਖੁੰਝ ਗਿਆ ਤੇ ਬਚਾਅ ਹੋ ਗਿਆ। ਸ਼ੀਂਹੇ ਨੇ ਆਪਣੇ ਸਾਥੀਆਂ ਸਮੇਤ ਗੁਰੂ ਘਰ ਦਾ ਸਮਾਨ ਲੁੱਟ ਲਿਆ ਤੇ ਧੀਰਮਲ ਨਾਲ ਕਰਤਾਰਪੁਰ ਨੂੰ ਚੱਲ ਪਿਆ। ਮੱਖਣ ਸ਼ਾਹ ਦਾ ਡੇਰਾ ਨਜ਼ਦੀਕ ਹੀ ਸੀ। ਜਦੋਂ ਉਸਨੇ ਗੋਲੀ ਦੀ ਆਵਾਜ਼ ਸੁਣੀ ਤਾਂ ਉਹ ਵੀ ਆਪਣੇ ਸਾਥੀਆਂ ਸਮੇਤ ਆ ਪੁੱਜਾ ਤੇ ਪਤਾ ਕਰਨ ਤੇ ਉਹਨਾਂ ਨੇ ਧੀਰਮਲ ਦਾ ਪਿੱਛਾ ਕੀਤਾ ਤੇ ਸਾਰਾ ਸਮਾਨ ਆਦਿ ਖੋਹ ਲਿਆਂਦਾ। ਸ਼ੀਂਹੇ ਨੂੰ ਵੀ ਕਾਬੂ ਕਰ ਲਿਆ ਗਿਆ ਤਾਂ ਸਤਿਗੁਰਾਂ ਨੇ ਉਸ ਨੂੰ ਮਾਫ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਗੁਰਮਤਿ ਦਾ ਸੁਨੇਹਾ ਪਹੁੰਚਾਉਣ ਲਈ ਤੁਰ ਪਏ। ਮੱਖਣ ਸ਼ਾਹ ਵੀ ਆਪਣੇ ਸਾਥੀਆਂ ਸਮੇਤ ਆਪ ਜੀ ਨਾਲ ਸਨ। ਪਹਿਲੇ ਆਪ ਜੀ ਸ੍ਰੀ ਅੰਮ੍ਰਿਤਸਰ ਪੁੱਜੇ। ਉੱਥੋਂ ਦੇ ਪੁਜਾਰੀਆਂ ਨੇ ਅੱਗੋਂ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਲਏ ਤੇ ਗੁਰੂ ਸਾਹਿਬ ਜੀ ਅੰਦਰ ਨਾ ਜਾ ਸਕੇ। ਗੁਰੂ ਸਾਹਿਬ ਪਿੰਡ ਵੱਲ ਆ ਗਏ, ਪਰ ਜਦ ਭਾਈ ਮੱਖਣ ਸ਼ਾਹ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਜਾ ਕੇ ਪੁਜਾਰੀਆਂ ਦੀ ਸੁਧਾਈ ਕੀਤੀ ਤੇ ਉਹਨਾਂ ਸਾਰਿਆਂ ਨੇ ਆ ਕੇ ਗੁਰੂ ਸਾਹਿਬ ਪਾਸੋਂ ਖਿਮਾ ਮੰਗੀ ਤੇ ਗੁਸਤਾਖੀ ਦਾ ਪਸ਼ਚਾਤਾਪ ਕੀਤਾ। ਭਾਈ ਮੱਖਣ ਸ਼ਾਹ ਦਾ ਜਨਮ ਜੇਹਲਮ ਜ਼ਿਲ੍ਹੇ ਦੇ ਪਿੰਡ ਟਾਂਡੇ ਵਿਖੇ ਹੋਇਆ ਦੱਸਿਆ ਗਿਆ ਹੈ। ਆਪ ਜੀ ਦਾ ਪੂਰਾ ਜੀਵਨ ਸਾਡੇ ਕਿਸੇ ਵੀ ਇਤਿਹਾਸਕਾਰ ਨੇ ਕਲਮਬੰਦ ਕਰਨ ਦਾ ਯਤਨ ਨਹੀਂ ਕੀਤਾ। ਸਿਵਾਏ ਇਹਨਾਂ ਦੋ ਕੁ ਘਟਨਾਵਾਂ ਦੇ ਸਾਡੇ ਸਾਰੇ ਇਤਿਹਾਸਕਾਰ ਚੁੱਪ ਹਨ। ਉਹਨਾਂ ਦਾ ਜੀਵਨ ਸਾਡੇ ਲਈ ਇੱਕ ਰੌਸ਼ਨ ਮੁਨਾਰਾ ਹੈ। ਪਤਾ ਨਹੀਂ ਸਾਡਾ ਹੋਰ ਕਿੰਨਾ ਕੁ ਵਿਰਸਾ ਇਸ ਤਰ੍ਹਾਂ ਪ੍ਰਕਾਸ਼ਿਤ ਹੋਣ ਲਈ ਤਰਲੇ ਲੈ ਰਿਹਾ ਹੋਵੇਗਾ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।